ਤੇ ਗੁੰਡਾਗਰਦੀ ਕੀਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਇੱਥੇ ਦਸ ਤੋਂ ਬਾਰਾਂ ਨੌਜਵਾਨਾਂ ਦੇ ਵੱਲੋਂ TOLL PLAZA ਦੇ ਬੂਥ ਦੇ ਵਿੱਚ ਬੈਠੇ ਕੰਪਿਊਟਰ ਆਪਰੇਟਰ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ। ਇੱਥੇ ਦਸ ਤੋਂ ਬਾਰਾਂ ਨੌਜਵਾਨ ਜੋ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਪਹੁੰਚਦੇ ਨੇ ਤੇ ਫਿਰ ਬੂਥ ਦੇ ਵਿੱਚ ਬੈਠੇ ਕੰਪਿਊਟਰ ਆਪਰੇਟਰ ਨੂੰ ਪਹਿਲਾਂ ਤਾਂ ਬਾਹਰ ਘਸੀਟ ਕੇ ਲੈ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਇਸ ਤਰ੍ਹਾਂ ਜੋ ਹੈ ਬੁਰੀ ਤਰ੍ਹਾਂ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਦੱਸਦੇ ਕਿ ਪਟਿਆਲਾ ਦਾ ਇਹ ਟੋਲ ਪਲਾਜ਼ਾ ਦੱਸਿਆ ਜਾ ਰਿਹਾ ਹੈ। ਪਟਿਆਲਾ ਦੇ ਤਰੇੜੀ ਜੱਟਾ ਟੋਲ ਪਲਾਜ਼ਾ ਦੀ ਇਹ ਸਾਰੀ ਵੀਡੀਓ ਹੈ, ਜਿੱਥੇ ਕਿ ਕੁਝ ਨੌਜਵਾਨ ਜੋ ਹੈ ਦਸ ਤੋਂ ਬਾਰਾਂ ਨੌਜਵਾਨ ਇੱਥੇ ਪਹੁੰਚਦੇ ਨੇ। ਤੇਜ਼ਧਾਰ ਹਥਿਆਰ ਇਹਨਾਂ ਦੇ ਹੱਥਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਤੇ ਮੂੰਹ ਵੀ ਜੋ ਹੈ ਇਹਨਾਂ ਸਾਰੇ ਨੌਜਵਾਨਾਂ ਨੇ ਬੰਨੇ ਹੋਏ ਨੇ ਤੇ ਇੱਥੇ ਕੰਪਿਊਟਰ ਆਪਰੇਟਰ ਨੂੰ ਪਹਿਲਾਂ ਇਹ ਕਮਰੇ ਦੇ ਵਿੱਚੋਂ ਬਾਹਰ ਕੱਢਦੇ ਨੇ ਤੇ ਫਿਰ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਕੀ ਕਾਰਨ ਰਿਹਾ, ਕਿਉਂ ਇਹ ਜੋ ਹੈ ਹਮਲਾ ਇੱਥੇ ਇਹਨਾਂ ਨੌਜਵਾਨਾਂ ਦੇ ਵੱਲੋਂ ਇਸ ਕੰਪਿਊਟਰ ਆਪਰੇਟਰ ਦੇ ਉੱਤੇ ਕੀਤਾ ਗਿਆ, ਫਿਲਹਾਲ ਇਸ ਨੂੰ ਲੈ ਕੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਲੇਕਿਨ ਦੱਸਦੇ ਕਿ ਇਹ ਸ਼ਰੇਆਮ ਗੁੰਡਾਗਰਦੀ ਜੋ ਹੈ ਟੋਲ ਪਲਾਜ਼ਾ ਤੇ ਕੀਤੀ ਜਾਂਦੀ ਹੈ। ਇਹ ਨੌਜਵਾਨ ਜੋ ਹੈ ਇਹ ਜਿਹੜਾ ਹੈ ਦਸ ਤੋਂ ਬਾਰਾਂ ਨੌਜਵਾਨ ਇਕੱਠੇ ਆਉਂਦੇ ਨੇ, ਮੂੰਹ ਇਹਨਾਂ ਦੇ ਬੰਨੇ ਹੋਏ ਸੀਗੇ ਤੇ ਆਂਦੇ ਹੀ ਜੋ ਹੈ ਇਹਨਾਂ ਦੇ ਵੱਲੋਂ ਕੰਪਿਊਟਰ ਆਪਰੇਟਰ ਨੂੰ ਜੋ ਆਪਣੇ ਕੰਮ ਕਰ ਰਿਹਾ ਸੀ, ਕੰਮ ਤੇ ਬੈਠਾ ਹੋਇਆ ਸੀ, ਤਾਂ ਉਸ ਨੂੰ ਜਿਹੜਾ ਹੈ ਬੂਥ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਫਿਰ ਉਸ ਨੂੰ ਜੋ ਹੈ ਡੰਡਿਆਂ ਦੇ ਨਾਲ, ਤੇਜ਼ਧਾਰ ਹਥਿਆਰਾਂ ਦੇ ਨਾਲ ਇੱਥੇ ਇਹਨਾਂ ਨੌਜਵਾਨਾਂ ਦੇ ਵੱਲੋਂ ਕੁੱਟਿਆ ਜਾਂਦਾ ਹੈ। ਗੰਭੀਰ ਜ਼ਖਮੀ ਹੋਇਆ ਹੈ ਉਹ ਕੰਪਿਊਟਰ ਆਪਰੇਟਰ ਤੇ ਹੁਣ ਹਸਪਤਾਲ ਦੇ ਵਿੱਚ ਹੈ, ਜ਼ੇਰੇ ਇਲਾਜ ਹੈ। ਲੇਕਿਨ ਦੱਸਦੇ ਕਿ ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕੀਤਾ ਗਿਆ ਹੈ ਤੇ ਪੁਲਿਸ ਵੀ ਹੁਣ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਲੇਕਿਨ ਇਹ ਵੀਡੀਓ ਜਿਹੜੀ ਹੈ ਕਾਫੀ ਖੌਫਨਾਕ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇੱਥੇ ਨੌਜਵਾਨ ਜੋ ਹੈ ਹਮਲਾ ਕਰ ਰਹੇ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤੇਜ਼ਧਾਰ ਹਥਿਆਰ ਫੜੇ ਹੋਏ ਨੇ, ਕਿਸੇ ਨੇ ਡੰਡੇ ਫੜੇ ਹੋਏ ਨੇ, ਡਾਂਗਾ ਫੜੀਆਂ ਹੋਈਆਂ ਨੇ ਤੇ ਇਹ ਜੋ ਹੈ ਸਿੱਧਾ ਆਂਦੇ ਨੇ ਤੇ ਫਿਰ ਕੰਪਿਊਟਰ ਆਪਰੇਟਰ ਨੂੰ ਬੂਥ ਦੇ ਵਿੱਚੋਂ ਘਸੀਟਦੇ ਹੋਏ ਬਾਹਰ ਲੈ ਕੇ ਜਾਂਦੇ ਨੇ ਤੇ ਨਾਲ ਹੀ ਜਿਹੜਾ ਹੈ ਉਹਨਾਂ ਦੇ ਵੱਲੋਂ ਇੱਕੋ ਦਮ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਜੋ ਹੈ ਉਹ ਬਿਆਨ ਕਰਦੀਆਂ ਨੇ ਕਿ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਲਾਤ ਜੋ ਹੈ ਉਹ ਬੇਕਾਬੂ ਹੁੰਦੇ ਜਾ ਰਹੇ ਨੇ। ਗੁੰਡਾਗਰਦੀ ਇੰਨੀ ਵੱਧ ਗਈ ਹੈ ਕਿ ਟੋਲ ਪਲਾਜ਼ਾ ਤੇ ਕੰਮ ਕਰ ਰਹੇ ਕਰਮਚਾਰੀ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਇੱਥੇ ਇਹ ਦਰਜਨ ਤੋਂ ਦੇ ਕਰੀਬ ਜਿਹੜਾ ਨੌਜਵਾਨ ਮੂੰਹ ਬੰਨ੍ਹ ਕੇ ਆਉਂਦੇ ਨੇ ਤੇ ਫਿਰ ਇੱਥੇ ਕੰਪਿਊਟਰ ਆਪਰੇਟਰ ਨੂੰ ਜੋ ਹੈ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ, ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤੇ ਦੱਸ ਕਿ ਇਸ ਪੂਰੀ ਘਟਨਾ ਜਿਹੜੀ ਹੈ ਉਹ ਪਟਿਆਲਾ ਦੇ ਤਰੇੜੀ ਜੱਟਾ ਟੋਲ ਪਲਾਜ਼ਾ ਦੀ ਹੈ। ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਜੋ ਹੈ ਉਹ ਦੇਖਣ ਨੂੰ ਮਿਲਦਾ ਹੈ ਤੇ ਹੁਣ ਪੁਲਿਸ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪੀੜਤ ਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਦੱਸੇ ਕਿ ਆਪਣੇ ਕੰਮ ਦੇ ਉੱਤੇ ਆਇਆ ਸੀ, ਕੰਮ ਕਰ ਰਿਹਾ ਸੀਗਾ, ਲੇਕਿਨ ਇਸੇ ਦੌਰਾਨ ਜੋ ਹੈ ਇਹ ਸਾਰੀ ਘਟਨਾ ਵਾਪਰਦੀ ਹੈ। ਕਈ ਨੌਜਵਾਨ ਉੱਥੇ ਆ ਜਾਂਦੇ ਨੇ ਜਿਨ੍ਹਾਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਸਾਰੀ ਘਟਨਾ ਜੋ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿ ਤਿੰਨ ਡਿਫਰੈਂਟ ਐਂਗਲਸ ਤੋਂ ਜਿਹੜਾ ਹੈ, ਤਿੰਨ ਵੱਖ-ਵੱਖ ਐਂਗਲਸ ਤੋਂ ਇਹ ਦੇਖ ਸਕਦੇ ਹੋ ਕਿ ਤੁਸੀਂ ਕਿ ਇੱਕ ਜਿਹੜਾ ਕੈਮਰਾ ਪਹਿਲਾਂ ਲੱਗਿਆ ਹੋਇਆ ਟੋਲ ਪਲਾਜ਼ਾ ਤੋਂ, ਉੱਥੋਂ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਇਹ ਦਸ ਤੋਂ ਬਾਰਾਂ ਨੌਜਵਾਨ ਜੋ ਹੈ ਟੋਲ ਪਲਾਜ਼ਾ ਵੱਲ ਨੂੰ ਜਾ ਰਹੇ ਨੇ, ਤੇ ਦੂਸਰੇ ਕੈਮਰੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜੋ ਇੱਥੇ ਕੁੱਟਿਆ ਗਿਆ ਹੈ, ਕਿਸ ਤਰੀਕੇ ਦੇ ਨਾਲ ਇਹ ਤੇਜ਼ਧਾਰ ਹਥਿਆਰ ਇਹਨਾਂ ਦੇ ਹੱਥਾਂ ਦੇ ਵਿੱਚ ਫੜੇ ਹੋਏ ਨੇ ਤੇ ਉਹ ਸਿੱਧਾ ਜਿਸ ਤਰੀਕੇ ਦੇ ਨਾਲ ਉਹ ਜਿਵੇਂ ਹੀ ਪਹੁੰਚਦੇ ਨੇ ਤੇ ਉਹ ਇੱਥੇ ਹਮਲਾ ਕਰ ਦਿੰਦੇ ਨੇ ਉਸ ਕੰਪਿਊਟਰ ਆਪਰੇਟਰ ਦੇ ਉੱਤੇ। ਤਾਂ ਇੱਕ ਵੀਡੀਓ ਜਿਹੜੀ ਆ ਉਹ ਤੁਸੀਂ ਵੇਖ ਸਕਦੇ ਹੋ ਕਿ ਬੂਥ ਦੇ ਵਿੱਚ ਇਹ ਕੰਪਿਊਟਰ ਆਪਰੇਟਰ ਬੈਠਿਆ ਹੋਇਆ ਹੈ ਤੇ ਉਹ ਕਿਸ ਤਰੀਕੇ ਉਸ ਨੂੰ ਘਸੀਟ ਕੇ ਬਾਹਰ ਕੱਢਦੇ ਨੇ ਤੇ ਫਿਰ ਉਸ ਨੂੰ ਕੁੱਟਿਆ ਜਾਂਦਾ ਹੈ। ਹੁਣ ਕਾਰਨ ਕੀ ਹੈ, ਕਿਉਂ ਇਹ ਜਿਹੜਾ ਪੂਰੀ ਵਾਰਦਾਤ ਨੂੰ ਇੱਥੇ ਅੰਜਾਮ ਦਿੱਤਾ ਗਿਆ ਇਹਨਾਂ ਬਦਮਾਸ਼ਾਂ ਦੇ ਵੱਲੋਂ, ਫਿਲਹਾਲ ਉਹ ਕੋਈ ਜਾਣਕਾਰੀ ਸਪਸ਼ਟ ਤੌਰ ਤੇ ਨਿਕਲ ਕੇ ਸਾਹਮਣੇ ਨਹੀਂ ਆਈ, ਲੇਕਿਨ ਪੁਲਿਸ ਦਾ ਕਹਿਣਾ ਹੈ ਕਿ ਹੁਣ ਜਿਹੜੇ ਵੀ ਇਹ ਦੋਸ਼ੀ ਸੀਗੇ ਉਹਨਾਂ ਦੇ ਖਿਲਾਫ ਇੱਥੇ ਜ਼ਰੂਰ ਕਾਰਵਾਈ ਕੀਤੀ ਜਾਵੇਗੀ। ਤਾਂ ਜ਼ਖਮੀ ਹੋਇਆ ਇਹ ਕੰਪਿਊਟਰ ਆਪਰੇਟਰ, ਇਹਨੂੰ ਗੰਭੀਰ ਸੱਟਾਂ ਲੱਗੀਆਂ ਨੇ, ਹੁਣ ਜ਼ੇਰੇ ਇਲਾਜ ਹੈ ਹਸਪਤਾਲ ਦੇ ਵਿੱਚ ਤੇ ਉਸ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਹੈ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਲੇਕਿਨ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ ਕਿ ਕਿਸ ਤਰੀਕੇ ਇਹ ਜਿਹੜੀ ਹੈ ਸਾਰੀ ਘਟਨਾ ਇੱਥੇ ਵਾਪਰਦੀ ਹੈ। ਪਟਿਆਲਾ ਦਾ ਧਰੇੜੀ ਜੱਟਾ ਇਹ ਟੋਲ ਪਲਾਜ਼ਾ ਹੈ, ਜਿੱਥੇ ਕਿ ਦਰਜਨ ਦੇ ਕਰੀਬ ਨੌਜਵਾਨ ਜੋ ਹੈ ਇੱਥੇ ਇੱਕ ਕੰਪਿਊਟਰ ਆਪਰੇਟਰ ਦੇ ਉੱਤੇ ਹਮਲਾ ਕਰ ਦਿੰਦੇ ਨੇ। ਸੋ ਵੀਡੀਓ ਜਿਹੜੀ ਹੈ ਇੱਕ ਵਾਰ ਤੁਹਾਨੂੰ ਜ਼ਰੂਰ ਵਿਖਾਵਾਂਗੇ ਸਾਰੀ, ਕਿਸ ਤਰੀਕੇ ਇਹ ਪੂਰੀ ਘਟਨਾ ਉੱਥੇ ਵਾਪਰਦੀ ਹੈ ਤੇ ਫਿਰ ਉਸ ਤੋਂ ਬਾਅਦ ਬਿਆਨ ਵੀ ਤੁਹਾਨੂੰ ਸੁਣਾਵਾਂਗੇ।
ਮੈਂ ਬਾਰਾਂ ਵਜੇ ਡਿਊਟੀ ਤੇ ਗਿਆ ਜੀ। ਉਦੋਂ ਬਾਅਦ ਮੈਂ ਚਾਹ ਪੀਤੀ ਉੱਥੇ ਜਾ ਕੇ ਤੇ ਮੈਂ ਬੂਥ ਬਾਹਰ ਸਾਫ਼ ਕਰਕੇ ਸਾਢੇ ਬਾਰਾਂ ਵਜੇ ਸਰ ਪੰਦਰਾਂ ਵੀਹ ਜਣੇ ਵਿਅਕਤੀ ਆਏ ਤੇ ਉਧਰੋਂ ਦੋ ਵਿਅਕਤੀ ਜਿਨ੍ਹਾਂ ਦੇ ਮੂੰਹ ਤੇ ਰੁਮਾਲ ਬੰਨੀ ਵੀ ਸੀ, ਉਹਨਾਂ ਨੇ ਮੈਨੂੰ ਅੰਦਰੋਂ ਉਠਾਇਆ ਕੰਪਿਊਟਰ ਤੋਂ। ਉਦੋਂ ਬਾਅਦ ਮੈਨੂੰ ਚੱਕ ਕੇ ਲੈ ਕੇ ਜਾਣ ਲੱਗੇ ਸੀ, ਉਹ ਕਿਡਨੈਪਰ ਕਰਨ ਲੱਗੇ ਸੀ ਤੇ ਮੈਂ ਰੌਲਾ ਪਾਇਆ ਤੇ ਉਹਨਾਂ ਨੇ ਉਦੋਂ ਬਾਅਦ ਟੋਲ ਮੁਲਾਜ਼ਮ ਆਇਆ ਇੱਕ ਗੁਰਬਾਜ ਸਿੰਘ ਉਹ, ਤੇ ਉਹਨਾਂ ਦੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਮੈਨੂੰ ਉਹਨਾਂ ਨੇ ਲਾਈਨ ਦੇ ਉੱਪਰ ਸਿੱਟ ਕੇ ਮੇਰੇ ਤੇ ਹਾਕੀਆਂ ਮਾਰੀਆਂ, ਕਿਰਪਾਨਾਂ ਮਾਰੀਆਂ ਤੇ ਉਹ ਪੰਦਰਾਂ ਵੀਹ ਜਣੇ ਸੀਗੇ ਉਹ ਤੇ ਉਹਨਾਂ ਨੇ।
ਹੈ ਕਿੱਥੇ ਦੀ ਗੱਲ ਹੈ ਇਹ?
ਸਰ, ਧਰੇੜੀ ਅੱਟਾ ਟੋਲ ਪਲਾਜ਼ਾ।
ਤੁਸੀਂ ਉੱਥੇ ਟੋਲ ਪਲਾਜ਼ਾ ਤੇ ਉੱਥੋਂ ਜਾ ਰਹੇ ਸੀ ਜਾਂ ਉੱਥੇ ਨੌਕਰੀ ਕਰਦੇ ਟੋਲ
ਸਰ, ਮੈਂ ਉੱਥੇ ਕੰਪਿਊਟਰ ਆਪਰੇਟਰ ਤੌਰ ਤੇ ਨੌਕਰੀ ਕਰਦਾ ਜੀ।
ਟੋਲ ਪਲਾਜ਼ੇ ਦੇ ਅੰਦਰ ਹੀ?
ਹਾਂਜੀ।
ਕਦੋਂ ਦਾ ਵਾਕਿਆ ਜੀ?
ਇਹ ਸਰ ਨੌ ਤਰੀਕ ਰਾਤੀ ਬਾਰਾਂ ਵਜੇ।
ਅੱਛਾ, ਕੀ ਕੋਈ ਕਾਰਨ ਪਤਾ ਲੱਗਿਆ ਕਿ ਖੋਬਾਜੀ ਕੀ?
ਸਰ, ਕੋਈ ਕਾਰਨ ਪਤਾ ਨਹੀਂ ਲੱਗਿਆ ਜੀ ਹੁਣ ਤੱਕ।
ਕਿੰਨੇ ਜਣੇ ਸੀਗੇ?
ਸਰ, ਪੰਦਰਾਂ ਵੀਹ ਜਣੇ ਸੀ।
ਕੋਈ ਫੜੇ ਨਹੀਂ ਗਏ ਹਾਲੇ ਤੱਕ?
ਸਰ, ਕੋਈ ਵੀ ਨਹੀਂ ਫੜਿਆ ਗਿਆ ਜੀ।
ਕੋਈ ਪੁਲਿਸ ਕਾਰਵਾਈ ਹੋਈ?
ਪੁਲਿਸ ਕਾਰਵਾਈ ਹੋਈ ਸੀ, ਕਾਰਵਾਈ ਹੋਈ ਹੈ ਜੀ। ਪੁਲਿਸ ਆਏ ਸੀਗੇ, ਬਿਆਨ ਲੈ ਕੇ ਚਲੇ ਗਏ ਜੀ। ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਲੇ ਤੱਕ ਕੁਝ ਨਹੀਂ ਹੋਈ?
ਨਹੀਂ ਜੀ।
ਬੰਦਿਆਂ ਦੀ ਕੋਈ ਪਛਾਣ?
ਸਰ, ਨਹੀਂ।
ਉੱਥੇ ਟੋਟਲ ਕਿੰਨੇ ਜਣੇ ਸੀਗੇ ਤੁਹਾਡੇ?
ਸਰ, ਉਸ ਟਾਈਮ ਟੋਟਲ ਮਤਲਬ ਜਿਹੜੇ ਮਾਰਨ ਆਏ ਸੀ ਉਹ ਪੰਦਰਾਂ ਵੀਹ ਜਣੇ ਸੀਗੇ।
ਤੇ ਤੁਹਾਡੇ ਨਾਲ ਕਿੰਨੇ ਜਣੇ ਸੀ?
ਸਰ, ਮੇਰੇ ਨਾਲ ਤਾਂ ਅਸੀਂ ਤਾਂ ਸ਼ਿਫਟ ਚੇਂਜ ਹੋਈ ਸੀ ਨਾ ਉਦੋਂ, ਸਾਰੇ ਆਲੇ ਦਾਲੇ ਸੀਗੇ ਸ਼ਿਫਟ ਚੇਂਜ ਕਰਨ ਕਰਕੇ। ਤੇ ਜਿਹੜਾ ਇੱਕ ਮੇਰੇ ਲਵੇ ਵਿਅਕਤੀ ਸੀ ਗੁਰਬਾਜ ਸਿੰਘ, ਤੇ ਉਹਨਾਂ ਮਤਲਬ ਉਹ ਮੈਨੂੰ ਛੁਡਾਉਣ ਆਇਆ ਤਾਂ ਉਹਦੇ ਮੂੰਹ ਤੇ ਚਪੇੜਾਂ ਵਗੈਰਾ ਮਾਰੀਆਂ ਤੇ ਪਿਛਲੀ ਸਾਈਡ ਉਹਨਾਂ ਨੇ ਹਾਕੀ ਮਾਰੀ ਉਹਨਾਂ ਦੇ ਵੀ, ਤੇ ਉਹਨਾਂ ਨੂੰ ਵੀ ਮਤਲਬ ਥੋੜਾ ਮੋਟਾ ਮਾਰਿਆ ਜੀ।
ਮਤਲਬ ਜ਼ਿਆਦਾ ਤੁਹਾਡੇ ਵੱਜੀਆਂ ਇੱਕ ਚਾਕੂ ਕਿਰਪਾਨਾਂ ਜਿਹੜੇ ਤੁਹਾ- ਤੁਹਾਡੇ ਮਾਰੇ ਜਾਂ ਹੋਰਾਂ ਦੇ ਵੀ ਮਾਰੇ?
ਸਰ ਸਰ, ਮੇਰੇ ਜ਼ਿਆਦਾ ਸਭ ਤੋਂ ਜ਼ਿਆਦਾ ਮੇਰੀ ਨਹੀਂ ਜੀ।
ਕੋਈ ਹੋਰ ਕੋਈ ਗੱਲ ਹੋਈ ਹੋਵੇ?
ਸਰ, ਕੋਈ ਕਿਸੇ ਨਾਲ ਆਪਣੀ ਰੰਜਿਸ਼ ਹੀ ਨਹੀਂ ਹੈਗੀ ਜੀ।
ਕੋਈ ਬੰਦੇ ਦੀ ਪਛਾਣ ਹੋਈ ਹੋਵੇ?
ਨਹੀਂ ਸਰ, ਅਣਪਛਾਤੇ ਵਿਅਕਤੀ ਤੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕਰਦਾ ਮੈਨੂੰ ਸ- ਜਲਦ ਤੋਂ ਜਲਦ ਅਹ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਨਸਾਫ ਦੀ ਮੰਗ ਕਰਦਾ ਜੀ।
ਜਿੱਥੇ ਤੁਸੀਂ ਨੌਕਰੀ ਕਰਦੇ ਹੋ, ਉਹਨਾਂ ਵੱਲੋਂ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ, ਤੁਹਾਨੂੰ ਮਿਲਣ ਆਏ ਕੋਈ?
ਸਰ, ਮੈਨੂੰ ਸ- ਮਿਲਣ ਆਇਆ ਜੀ, ਮੈਨੇਜਰ ਸਾਹਿਬ ਵੀ ਆਏ ਤੇ ਟੋਲ ਮੁਲਾਜ਼ਮ ਜਿਹੜੇ ਮੇਰੇ ਨਾਲ ਵਰਕਰ ਨੇ, ਕੰਮ ਕਰਦੇ ਨੇ, ਸਾਰੇ ਆਏ ਨੇ ਜੀ।
ਉਹਨਾਂ ਵੱਲੋਂ ਕੀ ਕਿਹਾ ਹੈ?
ਸਰ, ਉਹ ਉਹਨਾਂ ਵੱਲੋਂ ਤਾਂ ਜੇ ਕਾਰਵਾਈ।